ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ 3 ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਅੱਜ ਇੱਕੋ ਹੀ ਗਾਂ ਸੂਈ ਆ, ਬਾਕੀ ਤਾਂ ਸਾਰੀਆਂ ਗੱਭਣਾਂ ਹੀ ਆ। ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ ਤੇ ਪਾਸ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਸ ਠੀਕ ਜੋ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
98147 99325।
ਠੀਕ ਆ।
ਹਾਂਜੀ।
ਅੱਜ 3 ਗਾਵਾਂ ਤੇ 2 ਮੱਝਾਂ ਨਾ?
ਤਿੰਨ ਗਾਵਾਂ ਜੋ, ਗਾਵਾਂ ਚੰਗੀਆਂ ਵਧੀਆ ਵੇਖੋ, ਚੰਗੀ ਬਰੀਡ ਦੀਆਂ ਵੱਛੀਆਂ ਨੇ।
ਠੀਕ ਆ। ਤੇ ਸ਼ੁਰੂਆਤ ਫਿਰ ਸਾਹੀਵਾਲ ਵੈੜ ਤੋਂ ਕਰ ਲਈਏ।
ਸਾਹੀਵਾਲ ਵੈੜ ਤੋਂ ਕਰ ਲਓ।
ਕੱਦ ਤੇ ਇਹਦਾ HF ਗਾਵਾਂ ਵਰਗਾ ਜੀ।
ਹਾਂਜੀ ਹਾਂਜੀ, ਵੱਡੀ ਜੋ ਵੱਛੀ।
ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਪਹਿਲਾ ਦੇ ਵਿੱਚ ਚੌਗੀ ਦੇ ਵਜੇ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਹਾਂਜੀ, ਠੰਡੀ ਠੁੰਡੀ ਬੜੀ, ਏਦਾਂ ਹੀ ਰੱਸੀ ਤੋਂ ਬਗੈਰ ਮਿਲਦੀ ਹੈ।
ਅੱਛਾ, ਰੱਸੀ ਤੋਂ ਬਿਨਾਂ ਹੀ ਆ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੋ। ਆ ਜੋ।
ਤਾਜ਼ਾ ਹੀ ਆ ਬੱਚਾ ਜ਼ਿਆਦਾ, ਨਾੜੂ ਨਾਲ ਹੀ ਆ।
ਹਾਂਜੀ, ਆ ਜੋ ਨਾੜੂ ਨਾਲ ਜੋ। ਹਾਂਜੀ ਹਾਂ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਦੁੱਧ ਇੱਕੋ ਚਵਾਈ ਕਰਕੇ ਅਸੀਂ ਤੇ ਲੈ ਕੇ ਆਏ ਸਵੇਰੇ ਹੀ।
ਅੱਛਾ।
ਹਾਂ, ਪਿਛਲਾ ਘਰ ਵਾਲਾ ਕਹਿੰਦੇ 11-12 ਕਿਲੋ ਬੋਲੀ ਆ। ਬੋਲੀ ਵਾਲੇ ਕੋ ਦੁੱਧ ਵਾਲੇ, ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਅੱਛਾ, ਠੀਕ ਆ।
ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ?
ਤੇ ਬਾਕੀ ਇਹ ਤੁਹਾਨੂੰ ਪਤਾ ਸਾਹੀਵਾਲ ਦਾ ਇਹ ਵੀ ਮੱਝਾਂ ਵਰਗਾ ਦੁੱਧ ਹੁੰਦਾ ਗਾੜਾ।
ਮੇਨ ਗੱਲ ਇਹ ਆ ਵੀ ਠੰਡੀ ਸੀਲ ਦਾ ਵਾਧਾ ਹੁੰਦਾ।
ਠੰਡੀ ਸੀਲ ਦਾ ਵਾਧਾ, ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੇਖੋ ਹੁਣ ਆਸ ਤੇ ਬੜੀ ਵੀ 2-4 ਕਿਲੋ ਹੋਰ ਤਾਂ ਚੱਲ ਜੂ, 14-15 ਆਰਾਮ ਨਾਲ ਕਰ ਦੇਣਾ।
ਅੱਛਾ, ਮਤਲਬ 14 15 ਦੇ ਲਾਗੇ।
ਉਹ ਵੱਡੀ ਵੈੜ ਦੀ ਇਹ ਧੀ ਆ, 20-22 ਕਿਲੋ ਦੁੱਧ ਦੀ ਮਾਂ ਕੋ ਆ।
ਠੀਕ ਹੈ। ਅੱਛਾ।
ਹਾਂ, ਤੇ ਚੰਗੀ ਵੱਛੀ ਕਿਸੇ ਨੇ ਪਾਲੀ ਵੀ ਚਲੋ ਸ਼ੌਂਕ ਨਾਲ ਵਾ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ। ਉਹ ਤਰ੍ਹਾਂ ਬਹਿਣ ਦਿੰਦੀ ਜੀ ਇਸ ਤਰ੍ਹਾਂ ਹੀ ਥੱਲੇ?
ਬਹਿਣ ਦਿੰਦੀ ਏਦਾਂ, ਇਹਦੇ ਬੱਚਾ ਲਓ ਤੇ ਬਗੈਰ ਬਾਲਟੀ ਤੋਂ ਚੋਵੋ ਤੇ ਵੇਖੋ।
ਆਹ ਦੇਖ ਸਕਦੇ ਜੀ, ਠੰਡੀ ਸੀਲ ਆ। ਇਹ ਆ ਵੀ
ਕੋਈ ਰੱਸੀ ਨਹੀਂ, ਗੱਲ ਨਹੀਂ, ਬਾਤ ਨਹੀਂ, ਦੋ ਹੱਥਾਂ ਨਾਲ ਚੋ, ਬਾਲਟੀ ਥੱਲੇ ਰੱਖ।
ਕਾਹਲੀ ਨਹੀਂ ਪੈਂਦੀ, ਜਿਸ ਤਰ੍ਹਾਂ ਮਰਜ਼ੀ ਹੱਥ ਫੇਰੀ ਤੋਰੋ।
ਹਾਂਜੀ ਹਾਂਜੀ, ਬਹੁਤੀ ਸ਼ਾਂਤ ਆ ਤੇ ਵੇਖੋ,
ਹਾਂ, ਫਿਰ ਇੱਕ ਵਾਰੀ ਨੂੰ।
ਬਹੁਤ ਠੰਡੀ ਵੱਛੀ।
ਤੇ ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ।
ਹਾਂਜੀ ਹਾਂਜੀ
ਪਹਿਲਣ ਦੇ ਹਿਸਾਬ ਨਾਲ ਸਾਹੀਵਾਲ ਗਾਂ ਦਾ ਕੱਦ ਚੰਗਾ ਹੈ।
ਹਾਂਜੀ। ਹੈਲੋ, ਹਾਂਜੀ ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਕੋਲ ਵਹਿੜਾਂ ਨੇ ਵੱਡੀਆਂ, ਇੱਕ ਕੋਈ ਬੋਲੀ ਆ ਕੋਈ 11-12 ਕਿਲੋ ਤੇ ਇੱਕ ਸੂਣ ਵਾਲੀ ਵਹਿੜ ਵੱਡੀ 20 ਕਿਲੋ ਵਾਲੀ। ਭਾਅ ਇੱਕ ਦਾ ਤੇ 60 ਆ ਤੇ ਇੱਕ ਦਾ 50।
ਇਸ ਤੋਂ ਛੋਟੀ ਇੱਕ ਹੋਰ ਹੈਗੀ 45 ਦੀ, ਉਹ ਦੇਤੀ। ਮੂੰਹ ਖਾ ਲਈਏ।
ਦਿਖਾ ਦਿਓ, ਦੰਦ ਦਿਖਾ ਦਿਓ ਤੇ ਇੱਕ ਵਾਰੀ।
ਹੈਂ, ਸੂਣ ਵਾਲੀ ਹੈ।
ਮੂੰਹ ਤਾਂ ਥੋੜਾ ਜਿਹਾ ਕਰਦੀ ਆ, ਹੈਗੀ ਜਿਹੜੀ ਉਸ ਤਰ੍ਹਾਂ ਚਾਰ ਦੰਦ ਆ।
ਵੱਡੀਆਂ ਤੇ ਨੇ।
ਇੱਕ ਵਾਰੀ ਦਿਖਾ ਦਈਏ ਫਿਰ ਚੰਗੀ ਤਰ੍ਹਾਂ ਥੋੜਾ ਜਿਹਾ ਨਾ,
ਹਾਂਜੀ, ਦਿਖਾ ਦੇ। ਉਹ ਫੜਾ ਬੜਾ।
ਮੂੰਹ ਫੜਾਉਣ ਤੋਂ ਕਰਦੀ ਥੋੜਾ ਜਿਹਾ, ਕੋਸ਼ਿਸ਼ ਕਰਦੇ।
ਆ ਖੁੱਲੀਆਂ ਛੱਡ ਛੱਡੀਆਂ ਨੇ ਵੱਛੀਆਂ, ਇਹ ਫਾਰਮ ਦੀਆਂ ਵੱਛੀਆਂ ਨੇ। ਆ ਖੁਦ ਕੰਨੀਆਂ ਨੀਵੀਆਂ ਜੀ,
ਛਿੱਗੀ ਦੇ ਜਿਹੜੇ ਦਹੀਂ ਆ ਬਰਾਬਰ ਕਰਨਾ, ਜਿਹੜੇ ਛਿੱਗੀ ਦੇ ਬਰਾਬਰ ਦਹੀਂ ਕਰਨਾ।
ਛਿੱਗੀ ਦੇ ਬਰਾਬਰ ਕਰਨੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੇਖ ਲਓ, ਦੇ ਦਈਏ 55 ਕੁ ਦੀ। ਵੱਛੀ ਬੜੀ ਚੰਗੀ ਜੋ, ਇਹ ਮਾਝੀ ਜੋ, ਵੈੜ ਨਹੀਂ ਜੋ।
ਨਹੀਂ ਕਰਦੀ ਇਹ ਵਿੱਚ ਮਾਨਤਾਨ ਕੋਈ। ਉਹ ਤੇ ਚਲੋ ਗੱਲ ਤੁਹਾਡੀ ਸਹੀ ਆ।
ਹਾਂਜੀ ਹਾਂਜੀ, ਵੇਖੋ ਐ ਵੇਖੋ ਮੇਰੇ ਜਿੱਡੀ ਕਿ ਨਹੀਂ
ਨਹੀਂ ਫੱਬ ਦੀ ਮਤਲਬ ਘਰੇ ਬੱਜੇ ਵੀ ਸੋਹਣ ਲੱਗੂਗੀ।
ਸੋਹਣੀ ਲੱਗਦੀ। ਹਾਂਜੀ
ਇਹਦਾ ਨਿਰਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਸੋਹਣ ਪੁਣੇ ਦਾ ਵੀ ਹਨਾ, ਠੰਡੀ ਸੀਲ ਦਾ ਮੁੱਲ।
ਹਾਂਜੀ, ਸੋਹਣ ਪੁਣੇ ਦਾ ਫਿਰ ਜਾਤ ਦਾ ਮੁੱਲ ਪੈਣਾ।
ਹਾਂਜੀ ਹਾਂਜੀ।
ਹਾਂਜੀ,
ਕਿੰਨੇ ਦੀ ਫਿਰ ਜੱਸ ਨੋ ਕਰਨੀ ਜੇ?
ਤਾਂ ਪੂਰੇ 50 ਦੀ ਫਿਰ ਕਰ ਦਿੰਦੇ ਹਾਂ।
ਪੂਰੇ 50 ਦੀ ਕਿ ਵਿੱਚ ਛੋਟ ਛਾਟ ਥੋੜੀ ਬਾਤੀ?
ਵੱਛੀ ਚੰਗੀ ਜੋ।
ਚਲੋ ਕੋਈ 1000 2000 ਕਰ ਦਿਓ ਮੌਕੇ ਤੇ।
ਨਹੀਂ ਯਾਰ, 2000 ਨਾ ਕਰੋ ਫਿਰ, 500 ਕਰ ਦਾਂਗੇ ਛੋਟ।
ਕਿੰਨੇ ਕਰਾਈਏ? ਉਹ ਨਹੀਂ ਫਿਰ 500 ਕੋਈ ਛੋਟ ਹੁੰਦੀ ਆ, 1000 ਤੇ ਪੂਰਾ ਕਰੀਏ ਫਿਰ।
ਚਲੋ ਕੋਈ ਨਹੀਂ ਯਾਰ, ਕਰ ਦਾਂਗੇ।
ਠੀਕ ਹੈ, ਮੌਕੇ ਤੇ 1000 ਖੰਡ ਹੋਰ ਹੋ ਜਾਣਾ ਤੇ ਆਪੇ ਚਲੋ 48 ਦੀ ਹੋ ਜਾਣੀ ਆ।
ਵੱਛੀ ਚੰਗੀ ਆ ਵੇਖੋ।
ਠੀਕ ਹੈ ਜੀ,
ਹਾਂ, ਬਹੁਤ ਹੀ ਸ਼ਾਂਤ ਹੈ।
ਠੀਕ ਹੈ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇਹ ਬੜੀ ਖੂਬਸੂਰਤ ਜੀ, ਇਹਦਾ ਰੰਗ ਬੜਾ ਸਾਫ਼ ਆ।
ਹਾਂਜੀ, ਇਹ ਦੂਜਾ ਸੂਆ ਵੱਛੀ ਜੋ, ਉਹਦੇ ਜੇ ਹਫਤਾ 10 ਦਿਨ ਪਏ ਸੂਣ ਚ ਵੇਖੋ।
ਠੀਕ ਆ।
ਪੂਰੀ ਫਸਣੀ ਆ ਇਹਦੇ ਵੱਛੀ।
ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ ਹੁਣ ਪਹਿਲਾਂ ਇਹਦੇ 17 18 ਕਿਲੋ ਕੱਢਿਆ, 20 ਤੇ ਆਰਾਮ ਨਾਲ ਕੱਢ ਹੀ ਜਾਏਗੀ।
ਅੱਛਾ, ਤੋਰੋ ਫਿਰ ਇਹਨੂੰ।
ਬਾਕੀ ਸੇਵਾ ਦਾ ਦੁੱਧ ਹੈ ਜੀ।
ਹਾਂਜੀ, ਕੱਦ ਕਾਠ ਇਹਨਾਂ ਦੋਵਾਂ ਦੇ ਇੱਕੋ ਜਿਹੇ ਹੀ ਆ, ਕੱਦ ਕਾਠ ਪੱਖੋਂ ਦੋਵੇਂ ਜਵਾਨ ਆ।
ਹਾਂਜੀ, ਕੱਦ ਕਾਠ ਬੜਾ ਚੰਗੀਆਂ ਨੇ ਕਰਨੀ। ਚੱਲ।
ਤੇ ਅਜੇ ਤਿਆਰ ਹੋਣੀ ਆ, ਇਹ ਚੰਗਾ ਹਵਾਨਾ ਖੁੱਲਣਾ ਵਾ ਇਹਦਾ ਹਲੇ।
ਹਾਂਜੀ, ਕੱਲ ਜਦੋਂ ਤੁਹਾਨੂੰ ਫੋਨ ਕੀਤਾ ਉਦੋਂ ਮੱਝਾਂ ਸੀ ਦੋ ਹੋਰ, ਫਿਰ ਆ ਜੋੜਾ ਸਵੇਰੇ ਆਇਆ ਦੋਵੇਂ। ਇਹਨੂੰ ਪੁੱਤ ਆਉਣ ਦੋ, ਆਉਣ ਦੋ।
ਤੇ ਬਾਕੀ ਇਹ ਆ ਵੀ ਰੰਗ ਰੂਪ ਦੀ ਬੜੀ ਸਫਾਈ ਆ, ਫੱਬਦੀ ਆ ਪੂਰੀ ਵੈੜ।
ਚੱਲ ਪਰੇ ਨੂੰ ਚੱਲ।
20ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਅਜੇ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਖੜਦੀ ਹੈ। ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਅੱਜ ਮੀਂਹ ਕਾਫੀ ਪੈ ਗਿਆ ਸਵੇਰ ਦਾ, ਝੜੀ ਜੀ ਲੱਗੀ ਅੱਜ। ਤੇ ਬਾਕੀ ਇੱਧਰ ਇੱਕ ਵਾਰੀ ਇਹਦੀ ਆ ਮਿਲਕ ਵੇਨ ਦੇਖ ਸਕਦੇ ਜੀ, ਤੇ ਥਣ ਵੀ ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਥਣ ਆ ਜਿਹੜਾ। ਆ ਚਿਹਰਾ ਵੀ ਇਹਦਾ ਦੇਖ ਸਕਦੇ ਇੱਕ ਵਾਰੀ। ਤੇ ਇਹਦਾ ਮੁੱਲ ਫਿਰ?
ਵੇਖ ਲਓ, ਵੱਛੀ ਤੇ ਬੜੀ ਚੰਗੀ ਆ।
ਹਾਂਜੀ, ਵੈੜ ਤੇ ਸੋਹਣੀ ਆ। ਚਲੋ
ਹਾਂਜੀ ਹਾਂਜੀ, ਦੇ ਦਈਏ 65 ਕੁ ਦੀ ਵੱਛੀ।
65 ਚੋਂ ਕਰ ਦਿਓ ਕੋਈ ਮਾਨਤਾ ਨਾ
ਵੇਖ ਲਓ, ਮੈਂ ਤਾਂ ਨਾ ਵੱਛੀ ਬੜੀ ਚੰਗੀ ਜੋ ਮਿਲਦੀਆਂ ਨਹੀਂ ਮੁੜ ਕੇ ਬਾਹਰੋਂ।
ਕਰ ਦਿਓ ਆਪ ਹੀ ਜਾਇਜ਼ ਆ।
ਚਲੋ ਫਿਰ 60 ਦੇ ਦਿਓ ਪੂਰਾ।
60 ਪੂਰੇ ਦੀ ਕਰ ਦਈਏ ਛੋਟ ਵਿੱਚ।
ਹਾਂ, ਵੱਛੀ ਬੜੀ ਚੰਗੀ ਵੇਖੋ, ਜੇ ਕਿੰਨੀ ਕਿੰਨੀ ਪਛਾਣ ਨਿਕਲਣੀ ਵੱਛੀ ਦੀ।
ਪੂਰੇ 60 ਚੋਂ ਕਿੰਨਾ ਛੱਡੀਏ ਫਿਰ?
ਨਹੀਂ, ਹੁਣ ਤੇ ਨਾ ਛੱਡੀਏ ਚੰਗਾ।
ਕੋਈ ਛੱਡ ਦਿਓ ਕੋਈ 2-3 ਹਜ਼ਾਰ ਦੇ ਲਾਗੇ ਬੰਨੇ।
ਚਲੋ ਯਾਰ ਇੱਕ ਛੱਡ ਦਾਂਗੇ।
ਹਜ਼ਾਰ ਨਾ ਛੱਡੀਏ ਫਿਰ,
ਹਾਂਜੀ,
ਪੂਰੇ 57,000 ਦੀ ਦੇ ਦਈਏ ਫਿਰ।
ਚਲੋ 58 ਦੀ ਦੇ ਦਾਂਗੇ।
57 ਦੀ ਹੋ ਜਾਊਗੀ, ਕੋਈ ਗੱਲ ਨਹੀਂ, ਮੌਕੇ ਤੇ ਇੰਨੇ ਕਿਤੇ ਛੋਟ ਕਰ ਹੀ ਦਓਗੇ, ਹਜ਼ਾਰ ਨਾਲ ਕੋਈ ਫਰਕ ਨਹੀਂ ਪੈਣਾ ਤੁਹਾਨੂੰ।
ਚਲੋ ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਚਲੋ ਬਾਕੀ ਕੋਈ ਫੋਨ ਲਾਊਗਾ ਹਨਾ।
ਹਾਂਜੀ ਹਾਂਜੀ, ਕੋਈ ਗੱਲ।
ਤੇ ਬਾਕੀ ਜੇ ਭਰਨੀ ਆ ਚੰਗੀ ਢਿੱਲਾ ਢੁੱਲਾ ਹਵਾਨੇ।
ਹਾਂਜੀ, ਇਹ ਤਿਆਰ ਹੋਣ ਦੀ ਵੱਛੀ ਆ, ਵੇਖੋ ਕੋਈ ਗੱਲ ਹੀ ਨਹੀਂ, ਇਹਨੇ ਸੂਣ ਦਾ ਚੱਕਰ ਨਹੀਂ ਇਹਦੇ।
ਠੀਕ ਹੈ ਜੀ।
ਹਾਂ, ਅਜੇ ਹਫਤਾ 10 ਦਿਨ ਲਾਏ ਨੇ ਆਰਾਮ ਨਾਲ।
ਤੇ ਆ ਵੀ ਗੱਭਣੀ ਆ ਹਨਾ, ਇਹ ਜਰਸੀ ਹੈ।
ਇਹ ਵੀ ਗੱਭਣ ਨੇ। ਹਾਂਜੀ
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਜਰਸੀਆਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਚੰਗੀ ਆ ਤੇ ਵੱਡੀ ਆ ਜਰਸੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ 14-15 ਕਿਲੋ ਤੇ ਆਰਾਮ ਨਾਲ ਕੱਢੇਗੀ ਵੱਛੀ।
ਠੀਕ ਆ,
ਹਾਂ, ਵੇਖੋ ਇਹ 10-15 ਦਿਨ ਇਹ ਸੂਣ ਚ ਪਏ ਨੇ।
ਚਲੋ ਖੋਲੋ ਫਿਰ ਤੋਰ ਦਈਏ।
ਹਾਂਜੀ,
10-15 10 ਦਿਨ ਇਹ ਵੀ ਕਹਿੰਦੇ ਖੜਦੀ ਆ ਕੋਈ 10-15 ਦਿਨ।
ਐਨ ਘੁਮਾ ਚੱਲ ਐਨ ਲੈ ਇੱਕ ਮੜੀ ਦੀ ਉਹਦੇ ਉੱਪਰ ਤੇ ਬੋਦਾ ਬੜਾ ਕਰਦੀ
ਤੇ ਬਾਕੀ ਥਣ ਇਹਦੇ ਕੋ ਵੀ ਚੰਗਾ ਲੱਗਾ ਹੈ, ਕਰੇ ਥੋੜੀ ਜਿਹੀ ਉਧਰ ਨੂੰ ਵੀਰ ਜੀ। ਹਾਂ ਦੇਖ ਸਾਡੇ ਦੂਰ ਦੂਰ ਥਣ ਆ, ਬਾਕੀ ਜੇ ਭਰਨੀ ਆ।
ਬੜੇ ਵਿਰਲਾ ਦੇ ਥਾਨੇ, ਚੰਗੀ ਫਸ ਜਾਣੀ ਆ ਇਹਦੇ।
ਤੇ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ, ਵੱਛੀ ਤੇ ਬੜੀ ਚੰਗੀ, ਕੱਦ ਕੁੱਦ ਬੜਾ ਚੰਗਾ, ਵੱਡੀ ਜਰਸੀ ਜੋ ਤੇ ਦੇ ਦਈਏ 50 ਦੀ।
ਹਾਂਜੀ, ਨਹੀਂ 50 ਦੀ ਨਾ ਦਈਏ, ਆਪ ਹੀ ਜੱਸ ਨੂੰ ਕਰ ਦਿਓ ਫਿਰ।
ਚਲੋ 45 ਦੀ ਦੇ ਦਾਂਗੇ।
45 ਚੋਂ ਕੋਈ ਛੱਡ ਜੇ ਟ੍ਰਾਂਜੈਕਸ਼ਨ ਜਾਂ ਕਿਸੇ ਵੀਰ ਨੇ ਖਲ ਖੁਲ ਪਾਉਣੀ ਆ।
ਉਹ ਚਲੋ ਹੁਣ ਜੇ ਖਾਦ ਖਰਾਕ ਜੇ ਖਵਾਉਣੀ ਆ ਤੇ ਵੱਛੀ ਵੇਖੋ ਬੜੀ ਚੰਗੀ ਆ, ਵੱਡੀ ਆ ਜਰਸੀ।
ਚਲੋ ਥੋੜੀ ਬਹੁਤੀ ਇੱਕ ਬੋਰੀ ਜੋਗੇ ਤੇ ਛੱਡੀਏ।
ਚਲੋ ਹੋਰ 2000 ਛੱਡ ਦਿੰਦੇ, ਕੋਈ ਨਹੀਂ।
ਚਲੋ ਹਜ਼ਾਰ ਹੋਰ ਛੱਡ ਦਿਓ ਫਿਰ। ਤੇ ਕਿੰਨੇ ਦੀ ਹੋ ਗਈ ਫਿਰ? ਹੋ ਗਈ ਪੂਰੇ 42 ਦੀ?
ਚੱਲ 43 ਦੀ ਕਰ ਦੋ 15।
ਉਹ ਪੂਰੇ 42 ਦੀ ਜਾਨ ਦਾ ਕੁਛ ਨਹੀਂ ਹੁੰਦਾ ਹੁਣ,
ਚਲੋ ਠੀਕ ਜੇ, ਕੋਈ ਗੱਲ ਨਹੀਂ।
ਖਰਚਾ ਹੁਣ ਮਹਿੰਗਾ ਹੋ ਗਿਆ ਜੀ।
ਮਿਲਦਾ ਨਹੀਂ ਨਾ ਬਾਹਰ, ਮਾਰੋ ਮਾਰੋ ਮਾਲ ਨਾ ਮੁੱਲ ਬੜਾ ਕਰੀ ਜਾਂਦੇ ਲੋਕ।
ਬਾਕੀ ਹੁਣ ਇਹ ਆ ਵੀ ਚਲੋ ਮੁੱਲ ਤੇ ਵੀਰ ਭਰਾ ਕਰਦੇ, ਹੁਣ ਤਿਆਰ ਕਰਨ ਤੇ ਵੀ ਫਿਰ ਖਰਚਾ ਚੰਗਾ ਆ ਜਾਂਦਾ ਉਹਨਾਂ ਨੇ ਵੀ ਫਿਰ ਆਪਣੀ ਸਾਂਭ ਤੇ ਹੁਣ ਜਿੰਨੇ ਮੰਨ ਲਓ ਜਿੰਨੇ ਤਿਆਰ ਕੀਤੀ ਆ।
ਹਾਂਜੀ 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 ਹਾਂਜੀ, ਚਲੋ ਉਹ ਜੇ ਤਿਆਰ ਆਪਾਂ ਕਰਨੀ ਤੇ ਉਹਦੇ ਨਾਲ ਉਸ ਹਿਸਾਬ ਨਾਲ ਆਪਾਂ 4-5 ਹਜ਼ਾਰ ਡਾਊਨ ਕਰਤੀ ਹੈ, ਉਦਾਂ 50 ਦੀ ਆ ਇਹ।
ਹਾਂਜੀ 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 ਹਾਂਜੀ।
ਹਾਂ, ਵੱਡੀ ਆ ਨਾ ਵੱਛੀ।
ਹੁਣ ਮੰਨ ਲਓ ਕੋਈ ਵੀ ਜਿਹੜਾ ਨਿੱਕੀ ਵੱਛੀ ਤੋਂ ਪਾਲਦਾ ਵਾ, ਫਿਰ ਉਹਨੇ ਤੇ ਆਪਣੀ ਚੀਜ਼ ਦਾ ਮੁੱਲ ਕਰਨਾ ਹੀ ਕਰਨਾ ਵਾ।
ਹਾਂਜੀ ਹਾਂਜੀ, ਉਹਨੇ ਤੇ ਵੱਟਣੇ ਵੱਟਣੇ ਪਏ। ਹਾਂਜੀ
ਤੇ ਹੁਣ ਆ ਮੱਝਾਂ ਦਿਖਾਈਏ।
ਹਾਂਜੀ,
ਤੇ ਆਹ ਮੱਝ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਮੱਝ 11-12 ਕਿਲੋ ਕੱਢਦੀ ਦੁੱਧ, ਐ ਪਤਲੀ ਚਮੜੀ ਦੀ ਮਹੀਂ ਆ ਤੇ ਅਜੇ ਥੱਲਿਓਂ ਵੇਖੋ ਬੜੀ ਫਸਣੀ ਹੈ, ਢਿੱਲਾਂ ਢੁੱਲਾਂ ਵੇਖੋ ਕਿੰਨੀਆਂ ਨੇ।
ਅੱਛਾ,
ਹਾਂ ਵੇਖੋ,
ਤੋਰੋ ਇੱਕ ਵਾਰੀ ਇਹਨੂੰ ਵੀ, ਇਹ ਵੀ ਗੱਭਣ ਆ ਜੇ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ 11-12 ਕਿਲੋ ਕੱਢ ਜਾਣਾ ਆਰਾਮ ਨਾਲ।
ਅੱਛਾ, 11-12 ਦੇ ਲਾਗੇ ਬੰਨ।
ਬਾਕੀ ਸੇਵਾ ਦਾ ਆਪਣੀ ਦਾ ਦੁੱਧ ਜੀ।
ਹਾਂਜੀ ਹਾਂਜੀ, ਗੱਭਣ ਪਸ਼ੂ ਤੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ, ਦੁੱਧ ਵੱਧ ਵੀ ਕੱਢ ਸਕਦੀਆਂ ਤੇ ਦੁੱਧ ਘੱਟ ਵੀ ਕੱਢ ਸਕਦੀਆਂ।
ਹਾਂਜੀ, ਅੰਦਾਜ਼ਾ ਹੁੰਦਾ। ਹਾਂਜੀ ਹਾਂਜੀ, ਬਾਕੀ ਹੈ ਬੜੀਆਂ ਚੰਗੀਆਂ ਨੇ।
ਬਾਕੀ ਇਹ ਆ ਵੀ ਸਾਫ ਸੁਥਰੀਆਂ ਵਾ, ਥਣ ਹਵਾਨੇ ਦੇ ਹਿਸਾਬ ਨਾਲ ਚੰਗੀਆਂ ਵਾ। ਬਾਕੀ ਹਰ ਕਿਸੇ ਦੀ ਆਪੋ ਆਪਣੀ ਸਮਝ ਆ ਵੇਖਣ ਦੀ। ਜੰਮੀ ਪਲੀ ਆ ਇਹ ਵੀ, ਉਸ ਤਰ੍ਹਾਂ ਰਾਜੀ ਆ ਮੱਝ।
ਚੱਲ ਚੱਲ ਕਰਦੀਆਂ ਐਨ ਤੋਰ ਚੱਲ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣ ਇਹਦੇ ਕੋਲ ਵੀ ਚੰਗਾ ਦੂਰ ਦੂਰ ਲੱਗਾ ਆ, ਅਜੇ ਭਰਨਾ ਵਾ ਹਵਾਨਾ ਇਹਨੇ ਪੂਰਾ।
ਚੰਗਾ ਵਾ, ਦੂਰ ਦੂਰ ਤੇ ਲੱਗਾ ਬਟਨਾਂ ਵਾਲਾ ਬਹਾਨਾ ਵੇਖੋ ਮੈਂ ਇਹਦਾ। ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਵੇਖ ਲਓ, ਦੇ ਦਈਏ 65,000 ਦੀ।
ਕਰ ਦੋ ਵਿੱਚੋਂ ਛੋਟ ਛਾਟ,
ਬਾਕੀ ਮਹੀਂ ਤਾਜ਼ੀ ਹੋਣੀ ਜੋ ਵੇਖੋ ਤੁਸੀਂ,
ਆਪ ਹੀ ਕਰ ਦੋ ਫਿਰ।
ਸਾਰੀਆਂ ਗਰਮੀਆਂ ਦੁੱਧ ਨੇ ਦੇਣਾ ਤੇ 60 ਦੀ ਪੂਰੀ ਦੀ ਦੇ ਦੀ।
ਅੱਛਾ, ਪੂਰੇ 60 ਦੀ।
ਹਾਂ,
ਇਹ ਚਲੋ ਤਿਆਰ ਹੀ ਆ, ਲੱਗ ਹੀ ਆ, ਤੇ ਇਹਦਾ ਖਰਚਾ ਥੋੜਾ ਘੱਟ ਹੋਣਾ ਹੈ।
ਤਿਆਰ ਹੀ ਆ, 5-7 ਦਿਨ ਹੈਗੇ ਨੇ। ਹਾਂਜੀ, ਇਹਦਾ ਥੋੜਾ ਘੱਟ ਹੀ ਹੋਣਾ।
ਤੇ ਇਹਦਾ 1000 ਕੀ ਛੱਡੀਏ ਫਿਰ, ਜ਼ਿਆਦਾ ਨਾ ਛੱਡੀਏ 60 ਚੋਂ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਯਾਰ ਘੱਟ ਦੇ ਦਾਂਗੇ।
ਠੀਕ ਆ। ਤੇ ਹੁਣ ਇੱਕ ਮੱਝ ਹੋਰ ਆ ਗਈ ਹੌਲੇ ਭਾਅ ਚ। ਇਹ ਕਿੰਨਾ ਖੜਦੀ ਟਾਈਮ?
ਇਹਨੇ 20-25 ਤੇ ਲੈ ਜਾਣੇ ਜੋ।
ਅੱਛਾ, 20-25 ਦਿਨ ਲੈ ਜਾਣੇ ਨੇ ਅਜੇ, ਮਹੀਨੇ ਦੇ ਲਾਗੇ ਬੰਨੇ ਹਨਾ।
ਹਾਂਜੀ, ਆ ਮਹੀਨਾ ਵੀ ਖੜ ਸਕਦੀ ਆ, ਕਿ ਪਿੱਛੋਂ ਘਰ ਵਾਲਾ ਦੱਸਿਆ 20 ਦਿਨ ਕੱਢਦੀ ਆ।
ਹਾਂਜੀ ਹਾਂਜੀ,
ਹਾਂ, ਤੇ 2-4 ਦਿਨ ਵੱਧ ਵੀ ਖੜ ਸਕਦਾ ਪਸ਼ੂ।
ਵੱਧ ਘੱਟ ਵੀ ਹੋ ਸਕਦੇ ਵਾ।
ਹਾਂਜੀ, ਉਹ ਸਕਦਾ। ਹਾਂਜੀ, ਦੁੱਧ ਇਹ ਵੀ 8-9 ਕਿਲੋ ਆਰਾਮ ਨਾਲ ਦੇਈ ਜਾਂਦੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ? ਠੀਕ ਆ, ਤੋਰ ਦੋ ਫਿਰ ਇਹਨਾਂ ਵੀ।
ਹਾਂਜੀ, ਸੋਰ ਪੁੱਤ, ਇਹ ਵੀ 50% ਨੀਲੀ ਤੇ ਆਉਂਦੀ ਮਹੀਂ।
ਬਾਕੀ ਇਹ ਆ ਵੀ ਜਿਹੜਾ ਕੋਈ ਸਾਂਭ ਲੂਗਾ ਸੂਣ ਤੱਕਰ ਰਾਜੀ ਵੀ ਹੋ ਜੂਗੀ ਪੂਰੀ। ਵੈਸੇ ਤੇ ਠੀਕ ਆ, ਕੋਈ ਲਿੱਸੀ ਨਹੀਂ ਆ ਐਡੀ, ਕੱਦ ਕਾਠ ਵੀ ਠੀਕ ਹੈ ਜਿੱਦਾਂ ਕੰਮ ਮੱਝਾਂ ਦਾ ਹੁੰਦਾ ਆ। ਬਾਕੀ ਇਹ ਆ ਵੀ ਜ਼ਿਆਦਾ ਅੰਦਰ ਰਹੀ ਆ ਕਿਤੇ, ਬਾਕੀ ਕੋਈ ਵੀਰ ਅੰਦਰ ਬਾਹਰ ਕਰੂਗਾ ਤੇ ਬਿਲਕੁਲ ਸਾਫ਼ ਰੰਗ ਹੋ ਜਾਣਾ ਇਹਦਾ।
ਇਹਦਾ ਕਰੀ ਚਿਹਰਾ ਕਰਿਓ ਇੱਧਰ ਨੂੰ।
ਉਹ ਚਿਹਰਾ ਕਰ ਇਹਨੂੰ।
ਆਹ ਦੇਖ ਸਕਦੇ, ਬਿੱਲੀਆਂ ਅੱਖਾਂ ਵਾਲੀ ਆ। ਤੇ ਥਣ ਵੀ ਇਹਦੇ ਦਿਖਾਈ ਦਈਏ ਤੁਹਾਨੂੰ ਲਾਗੇ ਤੋਂ। ਆਹ ਥਣ ਜੇ ਤੇ ਆਹ ਚਿਹਰਾ ਵੀ ਦੇਖ ਸਕਦੇ। ਤੇ
ਬਾਕੀ ਜੇ ਕੋਈ ਵੀਰ ਇਹਨੂੰ ਖਲ ਬੋਰੀ ਪਹਿਲਾਂ ਚਾਰ ਦੇ ਕਿਤੇ ਵੜੇਵਿਆਂ ਦੀ ਜਿੱਦਾਂ ਸਸਤੀ ਹੋਈ, ਇਹਦੇ ਨੇ 10 11 ਕਿਲੋ ਦੁੱਧ ਕਰੀ ਜਾਣਾ।
ਠੀਕ ਆ।
ਹਾਂ, ਮਹੀਂ ਚੰਗੀ ਹੈ।
ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ, ਦੇ ਦਈਏ 45 ਕੁ ਦੀ ਮਹੀਂ।
45 ਚ ਚਲੋ ਕਰ ਦੀ।
ਨਹੀਂ ਤੇ 50 ਦੀ ਜੋ, ਬਸ ਦਿਨ 15 20 ਨੇ ਸਾਂਭਣ ਦੀ ਗੱਲ ਆ।
ਥੋੜੀ ਬਾਤੀ ਫਿਰ ਕਿ ਵੀਰ ਨੇ ਖੜਨੀ ਆ ਕਿਸੇ ਨੇ।
ਚਲੋ ਪੂਰੇ 40 ਦੀ ਦੇ ਦਾਂਗੇ।
ਪੂਰੇ 40 ਦੀ?
ਹਾਂ।
ਵਿੱਚ ਥੋੜਾ ਕੁ ਛੋਟ ਕਰ ਦਈਏ।
ਜ਼ਿਆਦਾ ਨਾ ਕਰਾਈ ਜਾਇਆ ਕਰੋ ਛੋਟ।
ਨਹੀਂ, ਥੋੜਾ ਕੀ, ਥੋੜੀ ਕੁ ਜਾਣ ਦੀ ਆ, ਪੂਰੇ 40 ਚ ਦੋ ਛੱਡ ਦਈਏ, 38,000 ਦੀ ਜਾਣ ਦੀ।
ਨਹੀਂ, ਚੱਲ ਇੱਕ ਛਡਾ ਲਓ, ਮੰਨੋ ਗੱਲ।
ਨਹੀਂ ਨਹੀਂ, ਜਾਣ ਦੀ ਆ, ਹੁਣ ਐਂਡ ਤੇ ਆ ਕੇ ਥੋੜਾ ਆਪਾਂ 1000 ਦਾ ਕਰਨਾ ਆ, ਜਾਣ ਦੋ ਪੂਰੇ 38 ਦੀ।
ਹਾਂ। ਚਲੋ ਚਲੋ ਕੋਈ ਗੱਲ ਨਹੀਂ, ਜੇ ਤੁਹਾਡਾ ਹੁਕਮ ਹੈ ਤੇ ਕੋਈ ਹਾਂ, ਕੋਈ ਨਹੀਂ, ਕੋਈ ਗੱਲ ਨਹੀਂ।
ਠੀਕ ਹੈ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਕੋਈ ਵੀਰ ਇੱਥੋਂ
ਜਿਹੜੀਆਂ ਗੱਭਣਾਂ ਆਪਣੀਆਂ ਪਾਸ ਕਰਕੇ ਖੜਨਾ ਤੇ ਜਿਹੜੀ ਸੂਈ ਉਹਨੂੰ ਚੋ ਕੇ ਖੜਨਾ।
ਤੇ ਚਵਾਈ ਕਰਕੇ ਤੇ ਤਸੱਲੀ ਕਰਕੇ ਖੜਨਾ ਨਾ।
ਹਾਂਜੀ, ਚਵਾਈ ਕਰਕੇ। ਬਾਕੀ ਸਾਡੇ ਘਰ ਦੀ ਗਰੰਟੀ, ਸਾਡੇ ਕੋਲ ਸਾਰਾ ਕੁਝ ਸਾਫ ਸੁਥਰਾ।
ਠੀਕ ਆ।
ਹਾਂ, ਉਹ ਕਿਸੇ ਦੇ ਘਰ ਜਾਂਦੇ ਆ, ਉਹ ਗੱਡੀ 'ਚ ਲਾਹੁੰਦੇ ਆ, ਚੜਾਉਂਦੇ ਆ, ਕੋਈ ਸਾਨੂੰ ਇੱਧਰ ਉੱਧਰ ਗੱਲ ਹੋਵੇ, ਉਹਦੇ ਜ਼ਿੰਮੇਵਾਰ ਥੋੜਾ ਆਪਾਂ ਹੈਗੇ ਨਹੀਂ।
ਠੀਕ ਆ, ਤੇ ਇੱਥੋਂ ਕੋਈ ਵੇਖ ਕੇ ਖੜੇ ਹਨਾ?
ਇੱਥੋਂ ਵੇਖ ਕੇ ਖੜੇ, ਹਾਂਜੀ। ਆਪਾਂ ਆਪਣੀ ਤਸੱਲੀਆਂ ਕਰਕੇ ਮਾਲ ਲਿਆਂਦਾ ਵਾ, ਜਿਹਨੇ ਖਰੀਦਣਾ ਉਹਦਾ ਵੀ ਫਰਜ਼ ਬਣਦਾ ਆਪਣਾ ਵੇਖ ਕੇ ਖੜੇ।
ਇੱਥੋਂ ਜੋ ਵੀ ਆ। ਹਾਂਜੀ, ਜੋ ਵੀ ਆ ਇੱਥੋਂ ਵੇਖ ਲਿਆ ਨਾ, ਬਾਅਦ ਚ ਫਿਰ ਅਗਲੇ ਦੀ ਅਗਲੇ ਦੇ ਘਰ ਦੀ ਜ਼ਿੰਮੇਵਾਰੀ ਹੈ ਨਾ।
ਇੱਥੋਂ ਵੇਖ। ਹਾਂਜੀ ਹਾਂਜੀ, ਅਗਲੇ ਦੀ ਅਗਲੇ ਦੇ ਘਰ ਦੀ ਜ਼ਿੰਮੇਵਾਰੀ।
ਠੀਕ ਹੈ ਜੀ।
ਹਾਂਜੀ।